ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ ਆਪਾਂ ਨੇ ਜਿਹੜੀਆਂ ਟਿਕਟਾਂ ਬੁੱਕ ਕਰਾਉਣੀਆਂ ਨੇ ਯਾਤਰਾ ਦੀਆਂ, ਆਪਾਂ ਹਰ ਸਾਲ ਹੀ ਕਰਾਉਂਦੇ ਹਾਂ ਹਜ਼ੂਰ ਸਾਹਿਬ ਦੀਆਂ, ਚਾਹੇ ਆਪਾਂ ਅੱਗੇ ਪਟਨਾ ਸਾਹਿਬ ਦਾ ਕੋਈ ਆਪਾਂ ਯਾਤਰਾ ਪਲਾਨ ਕਰ ਲਈਏ ਜਾਂ ਫਿਰ ਕੋਈ ਹੋਰ ਯਾਤਰਾ ਜਿਸ ਦੇ ਵਿੱਚ ਆਪਾਂ ਟ੍ਰੇਨ, ਰੇਲ ਗੱਡੀ ਆ, ਉਹ ਆਪਾਂ ਵਰਤੋਂ ਦੇ ਵਿੱਚ ਲਿਆਈਏ ਜਾਣ ਵਾਸਤੇ, ਯਾਤਰਾ ਦੇ ਵਾਸਤੇ, ਹੈ ਨਾ। ਸੋ ਉਹਦੇ ਲਈ ਆਪਾਂ ਪਹਿਲਾਂ ਆਪਾਂ ਨੂੰ ਕੀ ਕੀ ਕਰਨਾ ਹੈ ਨਾ, ਮਤਲਬ ਵੀ ਜਦੋਂ ਆਪਾਂ ਟਿਕਟ ਬੁੱਕ ਕਰਾਉਣੀ ਹੈ, ਉਹਦੇ ਲਈ ਆਪਾਂ ਕੀ ਕੀ, ਪਹਿਲੀ ਗੱਲ ਤਾਂ ਇਹ ਨਿਸ਼ਚਿੰਤ ਕਰੋ, ਇਹ ਕਿਸੇ ਦੀ ਡਿਊਟੀ ਲਾਓ, ਉਹ ਫਾਰਮ ਵੱਧ ਤੋਂ ਵੱਧ ਆਪਣੇ ਕੋਲੇ ਰੱਖੇ। ਇਹ ਫਾਰਮ ਨੇ ਰੇਲਵੇ ਵਿਭਾਗ ਦੇ ਵੱਲੋਂ ਇਸ਼ੂ ਕੀਤੇ ਜਾਂਦੇ ਆਪਾਂ ਨੂੰ, ਜਿੱਥੋਂ ਆਪਾਂ ਟ੍ਰੇਨ ਆਪਾਂ ਨੇ ਬੁੱਕ ਕਰਾਉਣੀ ਹੈ, ਸੀਟ ਬੁੱਕ ਕਰਾਉਣੀ ਹੈ, ਜਿੱਥੇ ਰਿਜ਼ਰਵੇਸ਼ਨ ਹੁੰਦੀ ਹੈ, ਉੱਥੋਂ ਇਹ ਆਪਾਂ ਨੂੰ ਜਿਹੜੇ ਹੈਗੇ ਫਾਰਮ ਮਿਲ ਜਾਂਦੇ ਆ, ਠੀਕ ਹੈ ਜੀ। ਸੋ ਇਹ ਫਾਰਮ ਜੇ ਆਪਣੇ ਕੋਲੋਂ ਘੱਟੋ ਘੱਟ ਮੰਨ ਲਓ ਆਪਾਂ ਹੁਣ ਆਪਣੇ ਜਥੇ ਦੇ ਜਿਹੜੇ ਸਿੰਘ ਆ ਘੱਟੋ ਘੱਟ 118 ਦੇ ਕਰੀਬ ਆਪਾਂ ਜਿਹੜੇ ਯਾਤਰੀ ਗਏ ਆ, ਹਨਾ। ਸੋ ਆਪਾਂ ਵੰਡਵੇਂ, ਜੇ ਮੰਨ ਲਓ ਵੰਡਵੀਆਂ ਆਪਾਂ ਨੂੰ ਸੀਟਾਂ ਇੱਕ ਇੱਕ, ਮੰਨ ਲਓ ਤਿੰਨ ਚਾਰ ਬੰਦਿਆਂ ਦੀ ਡਿਊਟੀ ਲੱਗੀ ਹੈ, ਤਾਂ ਆਪਾਂ ਨੂੰ 30-30 ਕੁ ਬੰਦੇ ਜਾਂ 40-40 ਬੰਦੇ ਆਉਂਦੇ ਆ, ਤਾਂ ਉਸ ਹਿਸਾਬ ਨਾਲ ਇੱਕ ਫਾਰਮ ਤੇ 6 ਟਿਕਟਾਂ ਬੁੱਕ ਹੁੰਦੀਆਂ ਨੇ। ਇਹ ਧਿਆਨ ਰੱਖੋ, ਇੱਕ ਫਾਰਮ ਤੇ 6 ਟਿਕਟਾਂ ਬੁੱਕ ਹੁੰਦੀਆਂ ਨੇ। ਉਹਦੇ ਹਿਸਾਬ ਦੇ ਨਾਲ ਆਪਾਂ ਜੇ ਹਿਸਾਬ ਲਾਈਏ ਤਾਂ ਆਪਾਂ ਨੂੰ ਇਹ ਜਿੰਨੀਆਂ ਜਿਵੇਂ 40 ਟਿਕਟਾਂ ਬੁੱਕ ਹੋਣ ਤੇ ਓਨੇ ਲੋੜੀਂਦੇ ਨੇ, ਚਾਹੇ 5, ਚਾਹੇ 7, ਚਾਹੇ 8, ਉਦੋਂ ਦੋ ਤਿੰਨ ਵੱਧ ਲੈ ਕੇ ਆਓ। 2-3 ਦਿਨ ਤੋਂ ਵੀ ਮੈਨੂੰ ਲੱਗਦਾ ਵੀ ਆਪਾਂ ਦੁੱਗਣੀ ਲੈ ਕੇ ਆਓ, ਵੀ ਆਪਾਂ ਨੂੰ ਜਿੰਨੇ ਲੋੜੀਂਦੇ ਨੇ ਉਦੋਂ ਦੁੱਗਣੇ ਫਾਰਮ ਲੈ ਕੇ ਆਓ। ਆਪਾਂ ਤੋਂ ਗਲਤੀ ਵੀ ਹੋ ਸਕਦੀ ਹੈ, ਉਹ ਮੈਂ ਅੱਗੇ ਦੱਸੂਗਾ ਥੋੜ੍ਹਾ। ਆਪਣੇ ਤੋਂ ਗਲਤੀ ਵੀ ਹੋ ਸਕਦੀ ਹੈ, ਆਪਣੇ ਤੋਂ ਕੋਈ ਮਿਸਟੇਕ ਹੋ ਸਕਦੀ ਹੈ ਭਰਨ ਵੇਲੇ, ਹੈ ਨਾ, ਤੇ ਕੁਛ ਵੀ ਹੋ ਸਕਦਾ। ਤਾਂ ਇਹ ਫਾਰਮ 1 ਤੋਂ 2 ਦਿਨ ਪਹਿਲਾਂ, ਜਦੋਂ ਆਪਣੀ ਮੰਨ ਲਓ ਟਿਕਟ ਬੁੱਕ ਹੋਣੀ ਹੈ, ਹੈ ਨਾ, 60 ਦਿਨ ਪਹਿਲਾਂ ਹੋਣੀ ਹੈ, ਤਾਂ ਇਹ ਫਾਰਮ ਜ਼ਰੂਰੀ ਨੇ ਕਿ ਆਪਣੇ ਕੋਲੇ ਹੋਣੇ ਚਾਹੀਦੇ ਨੇ। ਆਪਾਂ ਨੇ ਇਹ ਇੱਕ ਦਿਨ ਪਹਿਲਾਂ ਭਰ ਲੈਣੇ ਆ, ਠੀਕ ਹੈ ਜੀ। ਇਹ 2-3 ਦਿਨ ਪਹਿਲਾਂ ਲਿਆ ਕੇ ਰੱਖੋ ਤੇ ਉਦੋਂ ਬਾਅਦ ਇਹ ਭਰ ਕੇ, ਤਾਂ ਕਿ ਇਹ ਨਾ ਹੋਵੇ ਹਫੜਾ ਦਫੜੀ ਦੇ ਵਿੱਚ ਸਵੇਰੇ ਸਵੇਰੇ ਜਾਈਏ ਆਪਾਂ, ਕਿਹਦਾ ਨਾਂ ਰਹਿ ਗਿਆ, ਕਿਹੜਾ ਆਪਾਂ ਕਿੱਥੇ, ਫਿਰ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹੁਣ ਉਮਰਾਂ ਸਾਰਿਆਂ ਦੀਆਂ ਸੇਮ ਭਿੜ ਜਾਂਦੀਆਂ, ਹੈ ਨਾ। ਫਿਰ ਉਹ ਨਾਮ ਦੇ ਵਿੱਚ ਹੁਣ ਟਿਕਟ ਤੇ ਤਾਂ ਨਹੀਂ ਲਿਖਿਆ ਹੁੰਦਾ, ਫਿਰ ਉਹ ਉਦੋਂ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਜਿਵੇਂ ਕਿ ਧੂਰੀ ਦੇ ਪ੍ਰੋਬਲਮ ਆਈ ਆਪਾਂ ਨੂੰ ਇੱਦਾਂ। ਸੋ ਕੋਈ ਨਹੀਂ, ਕਈ ਵਾਰੀ ਹੋ ਜਾਂਦਾ ਇੱਦਾਂ। ਸੋ ਅੱਗੇ ਤੋਂ ਇਹ ਧਿਆਨ ਰੱਖਣਾ ਵੀ ਜਿਹੜਾ ਇਹ ਫਾਰਮ ਹੈ, ਇਹ 2-3 ਦਿਨ ਪਹਿਲਾਂ ਲਿਆ ਕੇ ਰੱਖਣੇ ਨੇ। ਹੁਣ ਆਪਾਂ ਇਹਦੇ ਭਰਨ ਵਾਲੇ ਪਾਸੇ ਚੱਲਦੇ ਹਾਂ ਕਿ ਭਰਨਾ ਕਿਵੇਂ ਹੈ, ਤੇ ਉਹ ਭਰਨ ਬਾਰੇ ਦੱਸਦਾ ਵੀ ਜਿਵੇਂ ਮੈਨੂੰ ਅੱਜ ਪ੍ਰੋਬਲਮ ਆਈ ਸੀਗੀ ਥੋੜ੍ਹੀ ਜਿਹੀ, ਉਹਦੇ ਬਾਰੇ ਮੈਂ ਤੁਹਾਡੇ, ਕਿਉਂਕਿ ਜੇ ਤਾਂ ਅਫਸਰ ਚੰਗਾ ਬੈਠਿਆ ਹੋਵੇ ਤਾਂ ਉਹ ਗਲਤੀ ਨੂੰ ਨਜ਼ਰ ਅੰਦਾਜ਼ ਵੀ ਕਰ ਦਿੰਦਾ, ਪਰ ਕਈ ਵਾਰੀ ਅਫਸਰ ਇਹੋ ਜਿਹਾ ਬੈਠਾ ਹੁੰਦਾ, ਉਹ ਛੇਤੀ, ਕਿਉਂਕਿ ਕਈਆਂ ਦੇ ਮੂਡ ਹੀ ਨਹੀਂ ਹੁੰਦਾ, ਕਈ ਵੈਸੇ ਹੀ ਨਹੀਂ ਕਰਦੇ, ਕਈ ਕਈ ਤਰੀਕਿਆਂ ਦੇ ਅਫਸਰ ਹੁੰਦੇ ਨੇ ਸਾਹਮਣੇ ਬੈਠੇ। ਸੋ ਆਪਣਾ ਜਿਹੜਾ ਕੰਮ ਹੈ, ਆਪਾਂ ਨੇ ਫਾਰਮ ਹੈ ਜਿਹੜਾ ਉਹ ਬਿਲਕੁਲ ਸਹੀ ਭਰ ਕੇ ਲੈ ਕੇ ਜਾਣਾ। ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਹੁਣ ਕਿਵੇਂ। ਹੁਣ ਮੰਨ ਲਓ ਆਪਾਂ ਸਲੀਪਰ ਦੀ ਜਿਹੜੀ ਹੈਗੀ ਹੈ ਟਿਕਟ ਬੁੱਕ ਕਰਾਉਣ ਲੱਗੇ ਹਾਂ, ਤਾਂ ਇੱਕ ਚੌਥੇ ਨੰਬਰ ਤੇ ਇੱਕ ਆਹ ਟਿਕ ਹੈ, ਇਹ ਯੈਸ ਕਰ ਦੇਣਾ। ਇਹਦੇ ਤੇ ਲਿਖਿਆ ਵੀ ਐਕਸਟਰਾ ਚਾਰਜ ਦੇ ਬਿਨਾਂ ਤੁਸੀਂ ਕਈ ਵਾਰੀ ਮੰਨ ਲਓ ਏਸੀ ਦੇ ਵਿੱਚ ਖਾਲੀ ਸੀਟਾਂ ਰਹਿ ਜਾਂਦੀਆਂ ਜਾਂ ਇਹਨਾਂ ਦੀਆਂ ਰੇਲਵੇ ਵਿਭਾਗ ਦੀਆਂ ਜਾਂ ਕਿਤੇ ਵੀ ਹੈ ਨਾ, ਤਾਂ ਤੁਹਾਨੂੰ ਜਿਹੜਾ ਹੈ ਅਪਗ੍ਰੇਡ ਮਿਲ ਸਕਦੀ ਹੈ। ਉਹਦੇ ਵਿੱਚ ਕੋਈ ਵੀ ਤੁਹਾਨੂੰ, ਜਿਵੇਂ ਆਪਣੇ ਪਿਛਲੇ ਸਾਲ ਵੀ ਹੋਈਆਂ ਸੀ ਸ਼ਾਇਦ, ਸੋ ਆਪਣਾ ਕੋਈ ਉਹਦੇ ਵਿੱਚ ਆਪਾਂ ਨੂੰ ਜਿਹੜਾ ਹੈਗਾ ਕੋਈ ਖਰਚਾ ਨਹੀਂ ਦੇਣਾ ਪੈਂਦਾ। ਤਾਂ ਇੱਥੇ ਯੈਸ ਜ਼ਰੂਰ ਪਾ ਦੇਣਾ, ਠੀਕ ਹੈ ਜੀ। ਇਹ ਬਾਕੀ ਇਹ ਤੁਸੀਂ ਕਿਸੇ ਜਾਣਕਾਰ ਬੰਦੇ ਤੋਂ ਪੁੱਛ ਸਕਦੇ ਹੋ 5 ਨੰਬਰਾਂ ਤੇ ਕੀ ਹੈ। ਸੋ ਮੈਨੂੰ ਜਿਹੜਾ ਅੱਜ ਪਤਾ ਲੱਗਿਆ। ਸੋ ਦੂਸਰੇ ਨੰਬਰ ਤੇ ਆਪਾਂ ਅੱਗੇ ਆ ਨਾ ਟ੍ਰੇਨ ਨੇਮ, ਟ੍ਰੇਨ ਨੇਮ ਜਾਂ ਨੰਬਰ ਕਿੰਨੀ ਹੈ ਆਪਣੀ, ਜਿਵੇਂ ਆਪਣੀ ਜਾਣ ਵਾਲੀ ਟ੍ਰੇਨ ਸੀਗੀ 12486, ਠੀਕ ਹੈ ਜੀ। ਫਿਰ ਡੇਟ ਆਫ ਜਰਨੀ, ਕਿੰਨੇ ਤਰੀਕ ਨੂੰ ਜਾਣਾ ਹੈ। ਫਿਰ ਨੰਬਰ ਆਫ ਸੀਟ ਕਿੰਨੀਆਂ ਨੇ, ਇੱਕ ਹੈ, ਜਿਵੇਂ ਮੈਂ ਇਹਦੇ 'ਤੇ ਇੱਕ ਭਰੀ ਹੋਈ ਹੈ, ਉਹਦੇ ਹਿਸਾਬ ਨਾਲ ਜੇ ਇੱਕ ਹੈ ਇੱਕ, ਤਾਂ ਜੇ 6 ਨੇ 6। ਫਿਰ ਆਪਾਂ ਨੇ ਕਿੱਥੇ ਜਾਣਾ ਆਪਾਂ ਨੰਦੇੜ, ਹੈ ਨਾ, ਤਾਂ ਜਿਹੜੀ ਰਿਜ਼ਰਵੇਸ਼ਨ ਉਹ ਕਿੱਥੇ ਤੱਕ ਦੀ ਹੈ, ਉਹ ਵੀ ਨੰਦੇੜ ਤੱਕ ਦੀ ਹੈ ਆਪਣੀ। ਹੁਣ ਇੱਕ ਹੋਰ ਧਿਆਨ ਦਿਓ, ਇੱਕ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ। ਹੁਣ ਆਪਾਂ ਨੇ ਮੰਨ ਲਓ ਇਹ ਪ੍ਰੋਬਲਮ ਕਿਵੇਂ ਉਹ ਹੁੰਦੀ ਹੈ ਜਦੋਂ ਆਪਾਂ ਜਾਂਦੇ ਹਾਂ, ਤਾਂ ਜਿਹੜਾ ਸਟੇਸ਼ਨ ਫਰੋਮ ਹੈ ਉਹ ਨਹੀਂ ਭਰਨਾ ਆਪਾਂ ਨੇ, ਪਹਿਲਾਂ ਨਹੀਂ ਭਰਨਾ ਹੈਗਾ, ਉਹ ਆਪਾਂ ਨੇ ਨਹੀਂ ਭਰਨਾ। ਉਹ ਆਪਾਂ ਜਦੋਂ ਆਪਾਂ ਉੱਥੇ ਕਰਾਉਣ ਲੱਗਾਂਗੇ, ਉਹ ਆਪਣੇ ਆਪ ਭਰ ਵੀ ਲੈਣਗੇ ਜਾਂ ਆਪਾਂ ਨੂੰ ਕਹਿਣਗੇ, ਆਪਾਂ ਮਤਲਬ 2-3 ਸਕਿੰਟਾਂ ਦੇ ਵਿੱਚ ਭਰ ਲਾਂਗੇ। ਬੋਰਡਿੰਗ ਸਟੇਸ਼ਨ ਜ਼ਰੂਰ ਭਰਨਾ ਹੈ। ਮੰਨ ਲਓ ਧੂਰੀ ਦੀ ਸੰਗਤ ਹੈ ਤਾਂ ਉਹ ਧੂਰੀ ਤੋਂ ਚੜ੍ਹ ਸਕਦੀ ਹੈ, ਜੇ ਸੰਗਰੂਰ ਦੀ ਸੰਗਤ ਹੈ ਸੰਗਰੂਰ ਤੋਂ ਚੜ੍ਹ ਸਕਦੀ ਹੈ, ਬਰਨਾਲੇ ਦੀ ਹੈ ਬਰਨਾਲੇ ਦੀ। ਉਹ ਕਿਉਂ? ਉਹਦਾ ਕਾਰਨ ਇਹ ਹੈ ਵੀ ਜੇ ਆਪਾਂ ਜਿਹੜੀ ਸਟੇਸ਼ਨ ਫਰੋਮ ਹੈ ਉਹ ਆਪਾਂ ਜਦੋਂ ਰਿਜ਼ਰਵੇਸ਼ਨ ਕਰਾਉਣ ਲੱਗੇ ਹਾਂ ਤਾਂ ਉਦੋਂ ਭਰਨੀ ਹੈ, ਕਿਉਂਕਿ ਕਈ ਵਾਰੀ ਵੇਟਿੰਗ ਆ ਜਾਂਦੀ ਹੈ। ਜੇ ਆਪਾਂ ਮੰਨ ਲਓ ਸਵਾਰੀ ਬਰਨਾਲੇ ਤੋਂ ਚੜ੍ਹਦੀ ਹੈ, ਬਰਨਾਲੇ ਤੋਂ ਬਹੁਤ ਛੇਤੀ ਵੇਟਿੰਗ ਆ ਗਈ ਸੀਗੀ, ਠੀਕ ਹੈ ਜੀ। ਤੇ ਜੇ ਆਪਾਂ ਉੱਧਰੋਂ ਕੋਈ ਜਾਖਲ ਤੋਂ, ਕੋਈ ਸੰਗਰੂਰ ਤੋਂ, ਹੈ ਨਾ, ਵੇਟਿੰਗ ਆ ਗਈਆਂ ਸੀਗੀਆਂ, ਤਾਂ ਆਪਾਂ ਨੂੰ ਸਾਰੀਆਂ ਸੀਟਾਂ ਜਿਹੜੀਆਂ ਹੈਗੀਆਂ ਗੰਗਾ ਨਗਰ ਤੋਂ ਚੱਕਣੀਆਂ ਪਈਆਂ, ਠੀਕ ਹੈ ਜੀ। ਤਾਂ ਉਹ ਆਪਾਂ ਨੂੰ ਰਿਜ਼ਰਵੇਸ਼ਨ ਵਾਲੇ ਆਪਣੇ ਆਪ ਪੁੱਛ ਲੈਂਦੇ ਆ ਵੀ ਉੱਥੋਂ ਵੇਟਿੰਗ ਆ ਗਈ ਜੀ, ਤੁਸੀਂ ਬੋਰਡਿੰਗ ਸਟੇਸ਼ਨ ਧੂਰੀ ਭਰਿਆ ਜਾਂ ਕਿਹੜਾ, ਹੈ ਨਾ, ਵੀ ਜਿੱਥੋਂ ਅਸੀਂ ਚੜ੍ਹਨਾ ਹੈ। ਤਾਂ ਸਟੇਸ਼ਨ ਫਰੋਮ ਹੈ ਉਹ ਤੁਸੀਂ ਨਿਸ਼ਚਿੰਤ ਕਰੋ ਕਿ ਆਪਾਂ ਜਾ ਕੇ ਉੱਥੇ ਹੀ ਭਰੀਏ ਜਿੱਥੇ ਆਪਾਂ ਰਿਜ਼ਰਵੇਸ਼ਨ ਕਰਾਉਣ ਲੱਗੇ ਹਾਂ, ਠੀਕ ਹੈ ਜੀ। ਇਹ ਹੁਣ ਤੁਸੀਂ ਸਮਝ ਗਏ ਹੋਵੋਗੇ ਬਹੁਤ ਤਰੀਕੇ ਨਾਲ, ਤੇ ਧਿਆਨ ਨਾਲ ਦਿਓ, ਠੀਕ ਹੈ ਜੀ। ਦੂਜਾ ਫਿਰ ਆਪਾਂ ਨੰਬਰ ਇਹ ਇੱਕ ਹੀ ਭਰੋ ਸਾਰਿਆਂ ਤੇ, ਮੈਨੂੰ ਲੱਗਦਾ ਵੀ ਸੌਖਾ ਰਹਿ ਜਾਂਦਾ ਆਪਾਂ ਨੂੰ ਥੋੜ੍ਹਾ ਜਿਹਾ, ਆਪਣੇ ਮੈਸੇਜ ਆ ਜਾਂਦੇ ਨੇ, ਜਾਂ ਅਲੱਗ-ਅਲੱਗ ਭਰ ਲਓ ਕਈ ਵਾਰੀ ਆਪਾਂ ਨੂੰ ਲੱਗੇ। ਹਾਂ, ਇਹਦੇ ਵਿੱਚ ਇੱਕ ਵੀ ਹੋਰ ਤਰੀਕਾ ਦੱਸਦਾ। ਰੇਲਵੇ ਵਿਭਾਗ ਦੇ ਕਈ ਅਫਸਰਾਂ ਕਰਕੇ ਹੁੰਦਾ ਇਹ, ਅਫਸਰ ਤੇ ਹੁੰਦਾ ਵੀ ਜੇ ਤੁਹਾਡੇ ਨਾਲ ਚੰਗਾ ਵਤੀਰਾ ਕਰਦਾ ਤਾਂ ਤੁਹਾਨੂੰ ਛੇਤੀ ਹੀ ਉਹ ਕੀ ਮਤਲਬ ਇੱਕ ਨੰਬਰ ਤੇ ਦੇਖ ਕੇ ਕਰਦਾ, ਨਹੀਂ ਫਿਰ ਉਹ ਕੀ ਕਰਦਾ ਵੀ ਜੇ ਚਾਰ ਫਾਰਮ ਦੇਖੇ ਹੋਏ ਨੇ ਉਹਨਾਂ ਨੇ, ਇਕੱਠੇ ਫਾਰਮ ਕਦੇ ਵੀ ਨਾ ਫੜਾਓ, ਇੱਕ ਇੱਕ ਕਰਕੇ ਚਾਰ, ਜੇ ਚਾਰ ਫਾਰਮ ਨੇ ਤਾਂ ਚਾਰ ਹੀ ਬੰਦੇ ਜਾਓ ਉੱਥੇ, ਤਾਂ ਇਕੱਲਾ ਇਕੱਲਾ ਕਰਕੇ ਅਣਜਾਣ ਬੰਦੇ ਬਣ ਕੇ ਉੱਥੇ ਜਾਓ ਵੀ ਇੱਕ ਦੂਜੇ ਨੂੰ ਤੁਸੀਂ ਜਾਣਦੇ ਨੇ ਵੀ ਅਸੀਂ ਤਾਂ ਆਪਦੀਆਂ ਆਪਦੀਆਂ ਕਰਾ ਰਹੇ ਹਾਂ, ਤਾਂ ਤੁਹਾਡੀਆਂ ਬਹੁਤ ਜਲਦੀ ਹੋਣਗੀਆਂ। ਨਹੀਂ ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਇਕੱਠੇ ਨੇ, ਤਾਂ ਤੁਹਾਡੇ ਦੋ ਫਾਰਮ ਕਰਕੇ ਫਿਰ ਉਹ ਜਿਹੜਾ ਪਿਛਲਾ ਹੈ ਉਹਦੀ ਕਰ ਦੇਣਗੇ, ਕਿਉਂਕਿ ਸੀਟਾਂ ਬਹੁਤ ਛੇਤੀ ਉੱਡਦੀਆਂ ਨੇ। ਇਸ ਕਰਕੇ ਅਣਜਾਣ ਬਣੋ, ਅਣਜਾਣ ਬਣ ਕੇ ਵੀ ਉੱਥੇ ਕਿਸੇ ਨੂੰ ਜਾਣਦੇ ਨਹੀਂ ਤੁਸੀਂ, ਜਿਹੜੇ ਚਾਰ ਬੰਦੇ ਗਏ ਹੋ ਵੀ ਅਲੱਗ-ਅਲੱਗ ਨੇ, ਨੰਬਰ ਵੀ ਅਲੱਗ-ਅਲੱਗ ਭਰ ਲਓ। ਮੈਨੂੰ ਲੱਗਦਾ ਇਹਦਾ ਕੋਈ ਬਹੁਤ ਹੀ ਵੱਡਾ ਇਸ਼ੂ ਨਹੀਂ। ਤੁਸੀਂ ਪੇਮੈਂਟ ਕਿਹੜੇ ਮੋਡ ਨਾਲ ਕਰਨੀ ਹੈ ਸਟੇਸ਼ਨ ਤੇ? ਕਈ ਸਟੇਸ਼ਨਾਂ ਤੇ ਜਿਹੜਾ ਹੈਗਾ ਪੇਮੈਂਟ ਹੈਗੀ ਹੈ ਉਹ ਕੈਸ਼ ਵੀ ਕੈਸ਼ ਹੁੰਦੀ ਹੈ, ਕਈਆਂ ਤੇ ਮਤਲਬ ਪੇਮੈਂਟ ਮੋਡ ਆਨਲਾਈਨ ਵੀ ਹੈ, ਆਨਲਾਈਨ ਵੀ ਤੇ ਕੈਸ਼ ਵੀ ਹੈ ਨਾ। ਸੋ ਜਿਹੜਾ ਇੱਕ ਜਿਵੇਂ ਹੁਣ ਮੈਂ ਪਟਿਆਲੇ ਕਰਾਈ ਹੈ, ਇੱਕ ਕਾਊਂਟਰ ਤੇ ਹੀ ਆਨਲਾਈਨ ਹੈ, ਠੀਕ ਹੈ। ਮਾਇਆ ਵੀ ਲੈ ਕੇ ਜਾਓ, ਕੈਸ਼ ਵੀ ਲੈ ਕੇ ਜਾਓ ਤੇ ਆਨਲਾਈਨ ਵੀ ਰੱਖੋ। ਆਨਲਾਈਨ, ਕੈਸ਼ ਤਾਂ ਚੱਲੂਗਾ ਹੀ ਚੱਲੂਗਾ ਤੇ ਆਪਸ਼ਨ ਜੇ ਆਨਲਾਈਨ ਦੀ ਤਾਂ ਬੈਟਰ ਹੋ ਜਾਂਦੀ ਹੈ, ਠੀਕ ਹੈ ਜੀ। ਹੁਣ ਇਹ ਸਹੀ ਹੋ ਗਿਆ। ਹੁਣ ਆਪਾਂ ਥੱਲੇ ਆਉਂਦੇ ਹਾਂ। ਆਪਣੀਆਂ ਇੱਕ ਫਾਰਮ ਤੇ ਛੇ ਸੀਟਾਂ ਬੁੱਕ ਹੋਣਗੀਆਂ ਤੇ ਇੱਕ ਬੰਦਾ ਇੱਕ ਸਮੇਂ ਇੱਕ ਫਾਰਮ ਤੇ ਹੀ ਜਾ ਕੇ ਜਿਹੜਾ ਹੈਗਾ ਟਿਕਟ ਬੁੱਕ ਕਰਾ ਸਕਦਾ। ਤੇ ਉਹ ਦੁਬਾਰਾ ਫੇਰ ਮੈਂ ਦੁਹਰਾਉਣਾ, ਜੇ ਅਫਸਰ ਚੰਗਾ ਹੋਵੇ ਦੋ ਫਾਰਮ ਵੀ ਫੜ ਲੈਂਦਾ, ਤਿੰਨ ਵੀ ਫੜ ਲੈਂਦਾ। ਜੇ ਕੋਈ ਪੰਜਾਬੀ ਹੋਵੇ, ਆਪਣਾ ਸਿੱਖ ਭਰਾ ਹੋਵੇ, ਉਹ ਆਪਾਂ ਨੂੰ ਸਮਝਦਾ। ਤੇ ਜੇ ਕੋਈ ਬਾਹਰਲਾ ਅਫਸਰ ਹੋਵੇ, ਉਹ ਇੰਨਾ ਛੇਤੀ ਨਹੀਂ ਸਮਝਦਾ, ਉਹ ਫਿਰ ਥੋੜ੍ਹਾ ਜਿਹਾ ਪ੍ਰਾਇਓਰਟੀ ਮਤਲਬ ਜਿਹੜੇ ਸਾਰੇ ਲੋਕ ਨੇ ਉਹਨਾਂ ਦੇ ਹਿਸਾਬ ਨਾਲ ਹੀ ਦਿੰਦਾ, ਠੀਕ ਹੈ ਜੀ। ਸੋ ਹੁਣ ਜਿਵੇਂ ਇੱਥੇ ਆਪਾਂ ਨੇ ਬਹੁਤ ਸਾਫ਼ ਤਰੀਕੇ ਨਾਲ ਆਪਾਂ ਨੇ ਜਿਹੜਾ ਹੈਗਾ ਲਿਖਣਾ ਹੈ, ਹਰਭਜਨ ਸਿੰਘ। ਜਿਵੇਂ ਮੇਰਾ ਹੁਣ ਗਲਤੀ ਹੈ ਵੀ ਮੈਂ ਅੱਗੇ ਅੱਗੇ ਕਰਤਾ ਹੈ ਨਾ, ਇਹ ਗਲਤ ਹੈ। ਇਸ ਡੱਬੇ ਦੇ ਵਿੱਚ ਹੀ ਬਹੁਤ ਸਾਫ਼-ਸਾਫ਼ ਭਰਨਾ ਹੈ। ਫਿਰ ਉਹਦੀ ਨੈਸ਼ਨੈਲਿਟੀ ਕੀ ਹੈ, ਇੰਡੀਅਨ ਹੈ, ਮੇਲ ਹੈ। ਮੰਨ ਲਓ ਇੱਥੇ ਮੇਲ ਪਾਤਾ, ਫਿਰ ਮੈਂ ਡੰਡੀਆਂ ਡੰਡੀਆਂ ਪਾਤੀਆਂ ਹੈ ਨਾ, ਉਹ ਨਹੀਂ ਵਿਖੀਆਂ ਜਾਣਗੀਆਂ। ਮੇਲ ਹੈ ਤਾਂ ਮੇਲ ਹੀ, ਮੇਲ ਮੇਲ ਲਿਖਣਾ ਹੈ, ਇੰਡੀਅਨ ਹੈ ਤਾਂ ਪੂਰਾ ਪੂਰਾ ਇੰਡੀਅਨ। ਫਿਰ ਉਹਦੀ ਉਮਰ ਆ ਜਾਊਗੀ ਜੀ, ਠੀਕ ਹੈ। ਉਮਰ ਦੇ ਹਿਸਾਬ ਨਾਲ ਉਹ 57 ਸਾਲ ਦਾ ਹੈ। ਉਹ ਫਿਰ ਅੱਗੇ ਮੰਨ ਲਓ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਨਾ, ਮੈਂ ਇੰਡੀਅਨ ਹਾਂ, ਮੈਂ ਮੇਲ ਹਾਂ। ਫਿਰ ਇੱਥੇ ਤੁਸੀਂ ਉਹਦਾ ਹੈ ਨਾ, ਫਿਰ ਮਨਪ੍ਰੀਤ ਕੌਰ ਜਿਵੇਂ ਹੈ ਨਾ, ਫਿਰ ਇੰਡੀਅਨ ਹੈ, ਉਹ ਫੀਮੇਲ ਹੈ, ਉਹ ਜਿਵੇਂ ਹੈ ਨਾ 28 ਸਾਲ ਦੀ ਹੈ। ਜਿਵੇਂ ਹੁਣ ਅੱਗੇ ਕੋਈ ਹੋਰ ਹੈ ਨਾ, ਜਿਵੇਂ ਰਜਿੰਦਰ ਸਿੰਘ, ਮੈਂ ਉਹਦਾ ਹੈ ਨਾ, ਉਹ ਇੰਡੀਅਨ ਹੈ ਤੇ ਮੈਂ ਉਸ ਉਮਰ 27 ਸਾਲ ਪਾ ਦੇਵਾਂ ਹੈ ਨਾ, ਇੱਦਾਂ ਕਰਕੇ ਤਾਂ ਮੇਲ ਹੈ, ਹੈ ਨਾ, ਠੀਕ ਹੈ। ਇੱਦਾਂ ਕਰਕੇ ਬਹੁਤ ਤਰੀਕੇ ਨਾਲ। ਹੁਣ ਇੱਕ ਹੋਰ, ਜਦੋਂ ਆਪਾਂ ਫਾਰਮ ਕੰਪਲੀਟ ਨਾ ਹੋਇਆ ਤਾਂ ਜਿਹੜੇ ਅਫਸਰ ਨੇ ਉਹ ਤੁਹਾਨੂੰ ਫਿਰ ਭੁਕਾਉਂਦੇ ਰਹਿਣਗੇ ਤੇ ਫਿਰ ਤੁਹਾਡੀ ਜਿਹੜੀ ਹੈਗੀ ਹੈ, ਕਿਉਂਕਿ ਸੰਗਤ ਇਹ ਦਿਨਾਂ ਦੇ ਵਿੱਚ ਬਹੁਤ ਜਿਹੜੀ ਹੈਗੀ ਹੈ ਜਾਂਦੀ ਹੈ ਤੇ ਉਸ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਆਪਾਂ ਛੇਤੀ ਤੋਂ ਛੇਤੀ ਟਿਕਟਾਂ ਚੱਕ ਲਈਏ, ਆਪਣੀਆਂ ਰਿਜ਼ਰਵ ਹੋ ਜਾਈਏ। ਇੱਥੇ ਇਕੱਠੇ ਹੋਣ ਦਾ ਮਸਲਾ ਵੀ ਨਹੀਂ, ਆਪਾਂ ਨੂੰ ਤਾਂ ਹੁੰਦਾ ਵੀ ਟਿਕਟਾਂ ਹੀ ਮਿਲ ਜਾਣ ਤਾਂ ਇਹੀ ਬਹੁਤ ਹੈ ਤੇ ਉਹ ਵੀ ਕਨਫਰਮ ਮਿਲ ਜਾਣ। ਹੁਣ ਟ੍ਰੇਨ ਇਹ ਭਰਨਾ ਬਹੁਤ ਜ਼ਰੂਰੀ ਹੈ। ਇੰਨਾ ਕੁ ਸੈਕਸ਼ਨ, ਇੰਨਾ ਕੁ ਉਹਨਾਂ ਨੂੰ ਚਾਹੀਦਾ। ਟ੍ਰੇਨ ਨੇਮ ਇਹ ਭਾਵੇਂ ਛੱਡ ਸਕਦੇ ਹੋ, ਪਰ ਇਹ ਨੇਮ ਆਫ ਐਪਲੀਕੈਂਟ ਜਿਹੜਾ ਤੁਸੀਂ ਵੀ ਦੇ ਰਿਹਾ ਹੈ ਨਾ, ਹਰਪ੍ਰੀਤ ਸਿੰਘ, ਠੀਕ ਹੈ ਜੀ। ਫਿਰ ਇੱਥੇ ਫੁੱਲ ਐਡਰੈਸ ਜਿਹੜਾ ਹੈਗਾ, ਵਿਲੇਜ ਕੀ ਹੈ ਤੁਹਾਡਾ, ਹੈ ਨਾ, ਠੀਕ ਹੈ।
ਤੁਹਾਨੂੰ ਡਾਕਖਾਨਾ ਕਿਹੜਾ ਲੱਗਦਾ, ਪਹਿਲਾਂ ਡਾਕਖਾਨਾ, ਫਿਰ ਵਿਲੇਜ, ਫਿਰ ਤੁਹਾਡੇ ਜਿਹੜਾ ਹੈਗਾ ਜ਼ਿਲ੍ਹਾ ਕਿਹੜਾ, ਫਿਰ ਪਿੰਨ ਕੋਡ ਲਿਖ ਦੇਣਾ ਜੀ। ਆਧਾਰ ਇਹਦੇ ਵਿੱਚ ਆਪਸ਼ਨਲ ਹੈ, ਠੀਕ ਹੈ ਜੀ। ਠੀਕ ਹੈ, ਤੇ ਤੁਸੀਂ ਇੱਥੇ ਐਡਰੈਸ ਜ਼ਰੂਰ ਭਰਨਾ, ਜਿਹਦੇ ਕਰਕੇ ਤੁਹਾਡਾ ਫਾਰਮ ਦੁਬਾਰੇ ਦੁਬਾਰੇ ਵਾਪਸ ਆਉਂਦਾ ਰਹੇਗਾ। ਇਹ ਮੇਰੇ ਨਾਲ ਅੱਜ ਪ੍ਰੋਬਲਮ ਬੀਤੀ ਹੈ। ਕਈ ਥਾਂ 'ਤੇ ਨਹੀਂ ਕੀਤਾ ਜਾਂਦਾ, ਉਹ ਵੈਸੇ ਪੁੱਛ ਲੈਂਦੇ ਹੈ, ਪਰ ਕਈ ਥਾਂ 'ਤੇ ਇੱਦਾਂ ਹੁੰਦਾ। ਸੋ ਕਿਰਪਾ ਕਰਕੇ ਆਪਣੇ ਵੱਲੋਂ ਕੋਈ ਵੀ ਇੱਦਾਂ ਦੀ ਮਤਲਬ ਗਲਤੀ ਨਾ ਕਰਕੇ ਜਾਓ। ਇੱਥੇ ਤੁਸੀਂ ਜਿਹੜਾ ਹੈਗਾ ਸਾਈਨ ਕਰਕੇ, ਹੁਣ ਤੁਸੀਂ ਪੂਰਾ ਫਾਰਮ ਦੇਖ ਲਿਆ। ਇਹ ਬਹੁਤ ਮੈਂ ਕਹਿੰਦਾ ਵੀ ਵਾਪਸ ਹੋ ਗਿਆ ਸੀਗਾ, ਬੜੀ ਗੰਦੀ ਲਿਖਾਈ ਹੈ ਤੇ ਬੜਾ ਉਹ ਹੈ। ਫਿਰ ਅਸੀਂ ਸਾਫ਼-ਸਾਫ਼ ਭਰੇ ਬਾਅਦ 'ਚੋਂ, ਹੈ ਨਾ। ਸੋ ਜਿਵੇਂ ਇਹ ਵੀ ਵਾਪਸ, ਜਿਵੇਂ ਹੁਣ ਇੱਕ ਹੋਰ ਤੁਹਾਨੂੰ ਦੱਸਦਾ ਮੈਂ, ਕਟਿੰਗ ਵਾਲਾ ਨਹੀਂ ਚੱਲਣਾ। ਜਿਵੇਂ ਹੁਣ ਮੈਂ ਕਟਿੰਗ ਕਰਤੀ ਕਿਤੇ, ਹੈ ਨਾ, ਮੰਨ ਲਓ ਮੈਂ 6 ਦੀ ਥਾਂ 'ਤੇ ਉਤਲੇ ਪਾਸੇ ਨੰਦੇੜ ਪਾਤਾ ਤੇ ਮੈਂ ਕੱਟ ਕਰਕੇ ਥੱਲੇ ਨੰਦੇੜ ਪਾ ਕੇ ਉੱਤੇ ਮੈਂ ਕੱਟ ਕਰਕੇ 6 ਪਾਤਾ, ਹੈ ਨਾ, ਠੀਕ ਹੈ, ਇਹ ਉਦਾਹਰਨ ਦੇ ਰਿਹਾ, ਇੱਥੇ ਭਾਵੇਂ ਨਹੀਂ ਕੱਟਿਆ, ਤਾਂ ਉਹ ਵੀ ਅਸੈਪਟ ਨਹੀਂ ਕਰਨਗੇ ਕਈ ਵਾਰੀ। ਜੇ ਚੰਗਾ ਅਫਸਰ ਆ ਤਾਂ ਕਰ ਸਕਦਾ, ਪਰ ਜੇ ਆਪਣੇ ਵੱਲੋਂ ਕੋਈ ਇੱਦਾਂ ਦੀ ਗਲਤੀ ਨਾ ਹੋਵੇ ਤਾਂ ਚੰਗੀ ਗੱਲ ਹੈ। ਸੋ ਕਿਰਪਾ ਕਰਕੇ ਇਹ ਤੁਸੀਂ ਨਿਸ਼ਚਿੰਤ ਕਰੋ ਕਿ ਫਾਰਮ ਜਿਹੜਾ ਬਹੁਤ ਸਾਫ਼ ਸੁਥਰੇ ਤਰੀਕੇ ਦੇ ਨਾਲ ਜਿਹੜਾ ਹੈ ਤੁਸੀਂ ਭਰ ਕੇ ਲੈ ਕੇ ਜਾਓਗੇ, ਠੀਕ ਹੈ ਜੀ। ਦੁਬਾਰਾ ਦੱਸਦੇ ਹਾਂ, ਚੌਥਾ ਨੰਬਰ ਜਿਹੜਾ ਹੈਗਾ ਵੀ ਅਪਡੇਟ ਦਾ, ਇੱਥੇ ਯੈਸ ਜ਼ਰੂਰ ਕਰਨਾ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਜਿਹੜੇ ਹੁਣ ਤੋਂ ਜਿਹੜੇ ਆਪਣੇ ਦੁਬਾਰਾ ਜਾਣਗੇ ਆਪਣੀਆਂ ਆਉਣ ਵਾਲੀਆਂ ਟਿਕਟਾਂ ਕਰਾਉਣ ਵਾਸਤੇ, ਸੋ ਉਹਦੇ ਲਈ ਮੈਨ ਪਾਵਰ ਹੋਣੀ ਜ਼ਰੂਰੀ ਹੈ। ਮੰਨ ਲਓ ਇੱਕ ਬੰਦਾ ਇੱਕ ਸਮੇਂ ਦੇ ਵਿੱਚ ਛੇ ਟਿਕਟਾਂ ਹੀ ਬੁੱਕ ਕਰਾ ਸਕਦਾ ਹੈ, ਠੀਕ ਹੈ, ਇੱਕ ਫਾਰਮ ਜਮ੍ਹਾਂ ਕਰਾ ਸਕਦਾ ਭਾਵ। ਸੋ ਆਪਣੇ ਕੋਲੇ ਲਗਭਗ ਜਿਵੇਂ ਹੁਣ ਟਿਕਟਾਂ ਹੈਗੀਆਂ ਨੇ, ਹੁਣ ਸਲੀਪਰ ਵਾਲੀਆਂ ਬਹੁਤ ਛੇਤੀ ਉੱਡਦੀਆਂ ਨੇ, ਸਭ ਤੋਂ ਪਹਿਲਾਂ ਸਲੀਪਰ ਵਾਲੀਆਂ ਕਰਾਓ। ਲਾਸਟ ਦੇ ਵਿੱਚ ਭਾਵੇਂ ਤੁਸੀਂ ਏਸੀ ਕਰਾ ਲਓ, ਏਸੀ ਦੇ ਵਿੱਚ ਬਚਦੀਆਂ ਨੇ, ਏਸੀ ਦੇ ਵਿੱਚ ਦੁਪਹਿਰ ਤੱਕ ਵੀ ਜਿਹੜਾ ਹੈਗਾ ਕੋਟਾ ਰਹਿੰਦਾ। ਸਲੀਪਰ ਵਾਲੀਆਂ ਬਹੁਤ ਛੇਤੀ ਉੱਡਦੀਆਂ ਨੇ। ਸੋ ਸਭ ਤੋਂ ਪਹਿਲਾਂ ਏਸੀ ਵਾਲੀਆਂ ਦਾ, ਜਿਹੜੀਆਂ ਸਲੀਪਰ ਨੇ, ਉਹ ਬੁੱਕ ਕਰਾਓ। ਏਸੀ ਵਾਲੀਆਂ ਦਾ ਕੋਟਾ ਦੁਪਹਿਰ ਤੱਕ ਰਹਿੰਦਾ ਹੀ ਰਹਿੰਦਾ ਹਲੇ, ਉਹ ਕੋਈ ਚੱਕਰ ਨਹੀਂ ਹੁੰਦਾ। ਉਹ ਮੰਨ ਲਓ ਜੇ ਧੂਰੀ ਤੋਂ, ਬਰਨਾਲੇ ਤੋਂ ਵੇਟਿੰਗ ਆ ਜੇ ਤਾਂ ਗੰਗਾ ਨਗਰ ਤੋਂ ਆਪਾਂ ਨੂੰ ਮਿਲ ਜਾਂਦੀ ਹੈ, ਪਰ ਗੰਗਾ ਨਗਰ ਤੋਂ ਜਿਹੜੀ ਵੇਟਿੰਗ ਹੈਗੀ ਹੈ ਸਲੀਪਰ ਦੀ, ਉਹ ਆਉਣੀ ਆਪਾਂ ਨੂੰ ਅੱਜ 10 ਤੋਂ 15 ਮਿੰਟ ਤੇ ਅੱਧੇ ਘੰਟੇ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਸੀ। ਸੋ ਕਿਰਪਾ ਕਰਕੇ ਸਲੀਪਰ ਵਾਲੀਆਂ ਦਾ ਪਹਿਲਾਂ ਟੈਨਸ਼ਨ ਲਿਓ। ਸੋ ਹੁਣ ਇੱਕ ਚੀਜ਼ ਹੋਰ ਦੱਸਦਾ, ਮੰਨ ਲਓ ਇੱਕ ਫਾਰਮ ਦੇ ਪੈਸੇ 1400, ਪੂਰੀ ਦੇ ਮੰਨ ਲਓ 4800 ਰੁਪਈਆ ਬਣਦਾ ਜਾਂ 4890 ਬਣਦਾ, 48, ਪੈਸੇ ਖੁੱਲ੍ਹੇ ਲੈ ਕੇ ਜਾਓ। ਜੇ ਤਾਂ ਔਨਲਾਈਨ ਪੇਮੈਂਟ ਕਰਨੀ ਹੈ, ਉੱਥੇ ਆਪਸ਼ਨ ਹੈਗਾ, ਤਾਂ ਸਭ ਤੋਂ ਵਧੀਆ ਗੱਲ ਹੈ, ਤੇ ਨਹੀਂ ਤਾਂ ਮਾਇਆ ਦਾ ਪ੍ਰਬੰਧ ਵੀ ਕਰਕੇ ਰੱਖੋ। ਕਈ ਵਾਰੀ ਕੀ ਹੁੰਦਾ, ਸਾਹਮਣੇ ਜੇ ਤਤਕਾਲ ਦਾ ਜਿੱਦਾਂ ਹੁੰਦਾ ਵੀ ਉਹ ਔਨਲਾਈਨ ਐਕਸੈਪਟ ਨਹੀਂ ਕਰਦੇ, ਵੀ ਪੈਸੇ ਲੈ ਕੇ ਆਓ, ਹੈ ਨਾ। ਇਹ ਵੀ ਰੇਲਵੇ ਦਾ ਇੱਕ ਰੂਲ ਹੈ। ਸੋ ਆਪਾਂ ਉਹ ਰੂਲ ਮੁਤਾਬਕ ਹੀ ਚੱਲਣਾ ਤੇ ਆਪਾਂ ਇਹ ਨਿਸ਼ਚਿੰਤ ਕਰੋ ਕਿ ਆਪਣੇ ਕੋਲੇ ਕੈਸ਼ ਵੀ ਹੋਵੇ, ਆਪਣੇ ਕੋਲੇ ਔਨਲਾਈਨ ਵੀ ਹੋਵੇ, ਠੀਕ ਹੈ ਜੀ, ਦੋਨੇ ਚੀਜ਼ਾਂ ਹੋਣ। ਸੋ ਇੱਕ ਦੂਜੇ ਨਾਲ ਰਾਬਤਾ ਬਣਾ ਕੇ ਰੱਖੋ। ਤੇ ਦੂਸਰਾ ਜਿਹੜਾ ਹੈਗਾ, ਫਿਰ ਜਿਵੇਂ ਹੁਣ ਅੱਜ ਮਨਿੰਦਰ ਸਿੰਘ ਨੂੰ ਇੱਕ ਪ੍ਰੋਬਲਮ ਆ ਗਈ ਸੀ ਕਿ ਆਈਡੀਆਂ ਦੀ, ਆਈਡੀਆਂ ਜਦੋਂ ਟਿਕਟਾਂ ਕੀਤੀਆਂ ਨੇ, ਉਸ ਤੋਂ ਬਾਅਦ ਕੁਛ ਟਿਕਟਾਂ ਜਿਹੜੀਆਂ ਰਹਿ ਗਈਆਂ ਸੀਗੀਆਂ, ਮੇਰੇ ਖਿਆਲ 'ਚ 15 ਕੁ ਟਿਕਟਾਂ ਏਸੀ ਵਾਲੀਆਂ ਰਹਿ ਗਈਆਂ ਸੀਗੀਆਂ, ਤੇ ਫਿਰ ਉਹ ਉਦੋਂ ਬਾਅਦ ਉਹ ਆਪਾਂ 12 ਕੁ ਟਿਕਟਾਂ ਮੈਂ ਕਰਾਈਆਂ, ਕੁਛ ਉਹਨੇ ਆਪਣੇ ਆਪ ਕਰਾ ਲਈਆਂ। 10 ਕੁ ਵਜੇ ਕਹਿੰਦੇ ਵੀ ਦੁਬਾਰਾ ਖੁੱਲੂਗੀ, ਵੀ ਆਈਡੀਆਂ ਬੰਦ ਹੋ ਗਈਆਂ। ਸੋ ਕਿਰਪਾ ਕਰਕੇ ਔਨਲਾਈਨ ਤੇ ਆਪਾਂ ਫੋਕਸ ਉਹਨਾਂ ਨਾਲ ਵੀ ਆਪਾਂ ਰਾਬਤਾ ਬਣਾ ਕੇ ਰੱਖੀਏ ਵੀ ਜੇ ਉਹਨਾਂ ਦੀ ਨਹੀਂ ਹੁੰਦੀਆਂ ਤਾਂ ਉਹਨਾਂ ਨਾਲ ਰਾਬਤਾ ਬਣਾ ਕੇ ਵੀ ਇੱਕ ਬੰਦਾ ਰਾਬਤਾ ਬਣਾਵੇ, ਹਰੇਕ ਬੰਦਾ ਜਿਹੜੇ ਬੰਦੇ ਨਾਲ ਮਤਲਬ ਮੰਨ ਲਓ ਇੱਕ ਔਨਲਾਈਨ ਕਰਾ ਰਿਹਾ ਹੈ ਤਾਂ ਉਹਦੇ ਨਾਲ ਮਤਲਬ ਰਾਬਤਾ ਬਣਾ ਕੇ ਰੱਖੋ ਵੀ ਜੇ ਨਹੀਂ ਹੋਈਆਂ ਤਾਂ ਆਪਾਂ ਆਫਲਾਈਨ ਚੱਕ ਲਈਏ, ਤਾਂ ਉਹ ਬੰਦਾ ਵੀ ਆਪਾਂ ਇੱਕ ਐਕਸਟਰਾ ਤੇ ਉਹਦੇ ਵੀ ਫਾਰਮ ਪਹਿਲਾਂ ਭਰ ਕੇ ਰੱਖੋ, ਤਾਂ ਕਿ ਆਪਾਂ ਨੂੰ ਏਸੀ ਵਾਲੇ ਫਾਰਮ ਵੀ ਆਪਾਂ, ਕੁੱਲ ਮਿਲਾ ਕੇ ਇਹ ਮੇਰੀ ਕਹਿਣ ਦਾ ਭਾਵ ਹੈ ਵੀ ਆਪਣੇ 15-20 ਫਾਰਮ ਬਣਦੇ ਨੇ, 15-20 ਫਾਰਮ ਪਹਿਲਾਂ ਭਰ ਕੇ ਰੱਖੋ ਤੇ ਉੱਥੇ ਜਾ ਕੇ ਜਿਹੜੀਆਂ ਪਹਿਲਾਂ ਕਰਾਉਣੀਆਂ ਨੇ, ਇਹ ਦੇਖੋ ਵੰਡਵੀਆਂ ਕਰੋ ਵੀ ਕਿਵੇਂ ਕਿਵੇਂ, ਹਨਾ। ਮੰਨ ਲਓ ਇੱਥੇ ਜ਼ਿਆਦਾ ਭੀੜ ਹੈ, ਕਿਤੇ ਸਟੇਸ਼ਨ ਤੇ ਭੀੜ ਹੈ, ਤਾਂ ਉਹਨੂੰ ਕਹਿ ਦਿਓ, ਹਨਾ, ਵੀ ਭਾਈ ਤੂੰ ਕਰਾ ਲੈ, ਹਨਾ। ਮਾਇਆ ਆਪਣੇ ਕੋਲੇ ਪੂਰੀ ਰੱਖੋ ਕਿਰਪਾ ਕਰਕੇ। ਇਹ ਮੈਂ ਤੁਹਾਨੂੰ ਤਾਂ ਕਹਿ ਰਿਹਾ ਸੀਗਾ ਤੇ ਵੀ ਘੱਟੋ ਘੱਟ 30-40 ਟਿਕਟਾਂ ਦਾ ਕੋਟਾ ਤੁਹਾਡੇ ਕੋਲੇ ਪੈਸੇ ਹੋਣੇ ਚਾਹੀਦੇ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ ਤੇ ਪੈਸੇ ਖੁੱਲ੍ਹੇ ਰੱਖੋ, ਹਨਾ, 10-10ਾਂ ਦੇ, ਪੰਜਾਂ ਪੰਜਾਂ ਦੇ, ਉਹ 10-10 ਦੇ, ਪੰਜ ਪੰਜ ਦੇ ਨਾਲ ਵੀ ਰੌਲਾ ਪੈ ਜਾਂਦਾ। ਫਿਰ ਮੇਰੀ ਬੇਨਤੀ ਉਹੀ ਹੈ, ਜੇ ਅਫਸਰ ਚੰਗਾ ਹੈ ਤਾਂ 5-7 ਰੁਪਈਏ ਜਾਂ 10 ਰੁਪਈਏ, 20 ਰੁਪਈਏ, ਜੇ ਕੋਈ ਮਤਲਬ ਬਾਹਰਲਾ ਅਫਸਰ ਹੈ, ਉਹ ਛੇਤੀ ਛੇਤੀ ਨਹੀਂ ਕਰਦਾ। ਕਿਰਪਾ ਕਰਕੇ ਇੰਨਾ ਕੁ ਜਿਹੜਾ ਹੈਗਾ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੀ ਗੱਲਬਾਤ ਨੂੰ ਮੇਰੀ ਨੂੰ, ਹਨਾ, ਤੁਸੀਂ ਨੇ ਸੁਣ ਹੀ ਲਿਆ। ਤੇ ਹੋਰ ਕੋਈ ਸੁਝਾਅ ਆਪਣੇ ਤੁਹਾਡੇ ਮਨ ਦੇ ਵਿੱਚ ਹੈਗੇ ਨੇ, ਇੱਕ ਦੂਜੇ ਨਾਲ ਸ਼ੇਅਰ ਕਰੋ। ਮੇਰਾ ਕਹਿਣ ਦਾ ਇੰਨਾ ਕੁ ਹੀ ਜਿਹੜਾ ਹੈਗਾ ਭਾਵ ਸੀ ਕਿ ਤੁਸੀਂ ਸਾਰਾ ਜਿਹੜਾ ਹੈਗਾ, ਫਿਰ ਤੋਂ ਮੈਂ ਦੁਬਾਰਾ ਦੱਸਦਾ, ਰਿਪੀਟ ਕਰਦਾ, ਯੈਸ ਕਰੋ, ਠੀਕ ਹੈ ਜੀ। ਸਲੀਪਰ ਦੀ ਕਰਾ ਰਹੇ ਹੋ, ਏਸੀ ਵਾਲੇ ਤੇ ਜਾਂ ਕਿਸੇ ਹੋਰ ਤੇ ਬਾਹਲਾ ਲੋੜ ਨਹੀਂ ਹੈਗੀ, ਕਿਉਂਕਿ ਉਹ ਤਾਂ ਹੈ ਹੀ ਏਸੀ ਨੇ। ਜੇ ਇਹਦੇ ਚੋਂ ਅਪਡੇਟ ਕਰਨੀ ਸਲੀਪਰ ਚੋਂ, ਯੈਸ ਕਰੋ ਤੇ ਨੰਬਰ ਭਰੋ, ਡੇਟ ਆਫ ਜਰਨੀ ਕੀ ਹੈ ਤੁਹਾਡੀ, ਕਲਾਸ ਕੀ ਹੈ, ਠੀਕ ਹੈ ਜੀ। SL ਹੈ, ਸਲੀਪਰ ਹੈ, ਥਰਡ ਏਸੀ, ਠੀਕ ਹੈ ਜੀ। ਸਟੇਸ਼ਨ ਫਰੋਮ, ਤੁਸੀਂ ਸਟੇਸ਼ਨ ਤੇ ਜਾ ਕੇ ਭਰਨਾ ਹੈ, ਆਪਾਂ ਜਾਣਾ ਕਿੱਥੇ ਹੈ ਤੇ ਆਪਣਾ ਸਟੇਸ਼ਨ ਕਿਹੜਾ, ਠੀਕ ਹੈ ਜੀ, ਰਿਜ਼ਰਵੇਸ਼ਨ ਵਾਲਾ, ਠੀਕ ਹੈ ਜੀ। ਤੇ ਤੁਹਾਡੀ ਜਿਹੜੀ ਕੈਸ਼ ਦੇਣ ਦੀ ਵਿਧੀ ਆ, ਉਹ ਕਿਹੜੀ ਆ, ਔਨਲਾਈਨ ਹੈ ਜਾਂ ਤੁਹਾਡਾ ਕੈਸ਼ ਦੇ ਰਹੇ ਹੋ, ਤਾਂ ਉੱਥੇ ਨੰਬਰ ਭਰ ਲਓ ਆਪਦਾ। ਫਿਰ ਹਰਭਜਨ ਸਿੰਘ ਜਿਵੇਂ, ਹਨਾ, ਇਹ ਮੈਂ ਅੱਗੇ ਕਰਕੇ ਪੂਰਾ ਇਸ ਕਵਰ ਦੇ ਵਿੱਚ, ਕਿਉਂਕਿ ਫਿਰ ਤੁਹਾਡਾ ਫਾਰਮ ਕਈ ਵਾਰੀ ਵੈਸੇ ਹੀ ਐਕਸੈਪਟ ਨਹੀਂ ਕਰਦੇ, ਤੇ ਜੇ ਉਹ ਆਪਣੀ ਗਲਤੀ ਹੁੰਦੀ ਹੈ ਮੰਨ ਲਓ, ਫਿਰ ਆਪਣਾ ਜਲੀਲ ਜੇ ਹੁੰਦੇ ਆ। ਸੋ ਇਸ ਕਰਕੇ ਕਿਰਪਾ ਕਰਕੇ ਉਦੋਂ ਆਪਾਂ ਨੂੰ ਇਹੀ ਹੁੰਦਾ ਵੀ ਸੰਗਤ ਦੀ ਜਿਹੜੀ ਹੈਗੀ ਆ, ਉਹ ਆਪਾਂ ਬੜੇ ਭਾਵਨਾ ਦੇ ਨਾਲ ਆਪਾਂ ਜਿਹੜੀ ਹੈਗੀ ਆ ਸੇਵਾ ਕਰ ਸਕੀਏ ਤੇ ਉਹਦੇ ਵਿੱਚ ਕਿਸੇ ਨੂੰ ਦਿੱਕਤ ਨਾ ਆਵੇ। ਮੰਨ ਲਓ ਆਪਾਂ ਨੂੰ ਜਿਹੜਿਆਂ ਨੇ ਪਹਿਲਾਂ ਪੈਸੇ ਦਿੱਤੇ ਨੇ, ਉਹਨਾਂ ਨੂੰ ਤਾਂ ਇਹੀ ਹੁੰਦਾ ਵੀ ਸਾਨੂੰ ਸੀਟ ਮਿਲੂਗੀ। ਸੋ ਬੁਰਾ ਲੱਗਦਾ ਸੰਗਤ ਨੂੰ ਫਿਰ ਬਾਅਦ ਚੋਂ ਵੀ ਜੇ ਉਹਨਾਂ ਨੇ ਪੈਸੇ ਦਿੱਤੇ ਨੇ ਤਾਂ ਸੀਟ ਵੀ ਨਾ ਮਿਲੇ। ਕਿਰਪਾ ਕਰਕੇ ਮੇਰੀ ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਜੀ, ਠੀਕ ਹੈ ਜੀ। ਸੋ ਲਾਸਟ ਦੇ ਵਿੱਚ ਮੇਰੀ ਫੇਰ ਬੇਨਤੀ ਹੈ ਕਿ ਇਹ ਫਾਰਮ ਜਿੰਨੇ ਹੋ ਸਕਣ ਆਪਣੇ ਹੱਥ 'ਚ ਕਰੋ ਕਿਰਪਾ ਕਰਕੇ। ਮੰਨ ਲਓ ਜੇ ਆਪਾਂ 100 ਬੰਦੇ ਹਾਂ ਤਾਂ 20-25 ਫਾਰਮ ਤੁਹਾਡੇ ਕੋਲੇ ਹੋਣੇ ਲਾਜ਼ਮੀ ਨੇ। ਇਹ ਫਾਰਮ ਹਰੇਕ ਬੰਦੇ ਕੋਲੇ, ਮੰਨ ਲਓ ਜੇ 24 ਟਿਕਟਾਂ ਜਾਂ 25 ਟਿਕਟਾਂ ਜਾਂ 30 ਟਿਕਟਾਂ ਵੀ ਕਰਾਉਣ ਗਏ ਤਾਂ ਵੀ ਇੱਕ ਵੱਧ ਤੋਂ ਵੱਧ ਦੁੱਗਣੇ ਤਿੱਗਣੇ ਫਾਰਮ ਹੋਣੇ ਚਾਹੀਦੇ ਨੇ, ਤਾਂ ਕਿ ਕੋਈ ਦਿੱਕਤ ਨਾ ਪਵੇ ਆਪਣੇ ਕੋਲੇ। ਜਿਵੇਂ ਮੈਂ ਹੁਣ ਇਹਦੇ ਵਾਹਵਾ ਫਾਰਮ ਆਪਣੇ ਉੱਥੋਂ ਮੈਂ ਕਿਸੇ ਨਾ ਕਿਸੇ ਤਰੀਕੇ ਲੈ ਆਇਆ, ਹੈ ਨਾ, ਅਤੇ ਉੱਥੋਂ ਕਰਕੇ ਲੈ ਕੇ ਆਇਆ। ਇਹ ਫਾਰਮ ਹੋਣਾ ਬਹੁਤ ਜ਼ਰੂਰੀ ਹੈ ਅਤੇ ਇਹਨੂੰ ਭਰਨਾ ਬਹੁਤ ਸਾਫ਼ ਤਰੀਕੇ ਨਾਲ ਭਰਨਾ ਬਹੁਤ ਜ਼ਰੂਰੀ ਹੈ, ਕੋਈ ਵੀ ਗਲਤੀ ਨਾ ਹੋਵੇ। ਅਤੇ ਮੰਨ ਲਓ ਆਪਾਂ ਨੇ 24 ਟਿਕਟਾਂ ਬੁੱਕ ਕਰਾਉਣੀਆਂ ਨੇ ਤਾਂ ਚਾਰ ਲੋੜੀਂਦੇ ਨੇ, ਤੁਸੀਂ 10-15 ਲੈ ਕੇ ਆਓ। ਤੁਹਾਡੀ ਥੋੜ੍ਹੀ ਜਿਹੀ ਗਲਤੀ ਵੀ ਉੱਥੇ ਜਿਹੜਾ ਹੈਗਾ ਫਿਰ ਰਿਜ਼ਰਵੇਸ਼ਨ ਦੇ ਵਿੱਚ ਜਾ ਕੇ, ਤਾਂ ਕਿ ਸਾਫ਼ ਭਰੋ, ਨਿਸ਼ਚਿੰਤ ਕਰੋ ਕਿ ਸਾਫ਼ ਸੁਥਰਾ ਭਰਿਆ ਗਿਆ, ਬਿਲਕੁਲ ਸਟੀਕ ਭਰਿਆ ਗਿਆ। ਤੁਹਾਡਾ ਆਪਦਾ ਐਡਰੈਸ, ਜਿਵੇਂ ਨੇਮ ਆਫ ਐਪਲੀਕੈਂਟ ਹੈ ਨਾ, ਅਤੇ ਉਹ ਤੁਹਾਡਾ ਐਡਰੈਸ, ਇੱਥੇ ਡਾਕਖਾਨਾ ਜ਼ਰੂਰ ਭਰਨਾ, ਡਾਕਖਾਨਾ ਕਿਹੜਾ, ਪਿੰਡ ਕਿਹੜਾ ਅਤੇ ਤੁਹਾਡਾ ਜ਼ਿਲ੍ਹਾ ਕਿਹੜਾ, ਪਿੰਨ ਕੋਡ ਕਿਹੜਾ, ਠੀਕ ਹੈ ਜੀ, ਇਹ ਜ਼ਰੂਰ ਭਰਨਾ। ਕਿਰਪਾ ਕਰਕੇ ਇੰਨਾ ਕੁ ਜ਼ਰੂਰ ਕਰਨਾ, ਫਿਰ ਉਦੋਂ ਬਾਅਦ ਸਿਗਨੇਚਰ ਪਾ ਦੇਣੇ ਨੇ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।